ਇਸ ਟਾਈਮ ਤਸਵੀਰਾਂ ਜਿਹੜੀਆਂ ਵਾ ਇਹ ਦਿਖਾ ਰਹੇ ਆ, ਜਿਹੜੇ ਕਿ ਲੈ ਕੇ ਜਾਇਆ ਜਾ ਰਿਹਾ ਇਸ ਟਾਈਮ ਦੇ ਉੱਤੇ ਜਿਹੜੀ
ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਆ।
ਤੂੰ ਸ਼ਾਰਟਸ ਕਰ, ਸ਼ਾਰਟਸ ਕਰ, ਉੱਪਰ ਕਰ।
ਮੈਂਬਰ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ
3 ਘੰਟੇ ਹੋ ਗਏ
ਫਰੇਮ ਚ ਆਪਣੇ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਜਿਹੜਾ ਇੱਥੇ ਕੀਤਾ ਜਾ ਰਿਹਾ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਧੱਕਾ ਮੁੱਕੀ ਦਾ ਮਾਹੌਲ ਜਿਹੜਾ
ਮਾਹੌਲ ਬਣਿਆ ਹੋਇਆ ਹੈ, ਤਣਾਅਪੂਰਨ ਮਾਹੌਲ ਨਜ਼ਰ ਆ ਰਿਹਾ ਹੈ। ਪਰਿਵਾਰਕ ਮੈਂਬਰ ਧੱਕੇ ਨਾਲ ਮਿਲਣ ਦੀ ਕੋਸ਼ਿਸ਼ ਕਰ ਰਹੇ ਹੈ, ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਧੱਕਾ ਮੁੱਕੀ ਵੀ ਇਸ ਦੌਰਾਨ ਹੁੰਦੀ ਹੋਈ ਨਜ਼ਰ ਆਈ ਹੈ। ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਅੰਮ੍ਰਿਤਪਾਲ ਦੇ ਸਾਰੇ ਸਾਥੀਆਂ ਨੂੰ ਹੀ ਬਿਠਾਇਆ ਜਾ ਚੁੱਕਿਆ ਹੈ। ਸਖਤ ਸੁਰੱਖਿਆ ਪ੍ਰਬੰਧਾਂ ਹੇਠ ਜੇਲ੍ਹਾਂ ਲਈ ਰਵਾਨਾ ਕੀਤਾ
ਪਰਚੇ ਵਿੱਚ ਪਾਇਆ ਗਿਆ ਸੀ। ਵੱਖ ਜੇਲ੍ਹਾਂ ਵਿੱਚੋਂ ਬੰਦ ਸੀਗੇ। ਅੱਜ
ਚੱਲਦੀਆਂ ਗੱਡੀਆਂ ਨੇ।
ਮਿਲਦੇ ਇੱਥੇ ਜਾ ਕੇ ਮਿਲੋ, ਕੋਰਟ ਅਦਾਲਤ 'ਚ ਮਿਲੋ ਜਾ ਕੇ, ਉਹਦੇ ਜੇਲ੍ਹ 'ਚ ਮਿਲੋ ਜਾ ਕੇ, ਮੁਲਾਕਾਤ ਪਾਓ ਜਾ ਕੇ। ਚਲੋ ਪਿੱਛੇ ਯਾਰ, ਕਿਧਰ ਆਓ।
ਹੋ ਗਿਆ, ਮੁੱਕ ਗਿਆ ਮੇਲਾ ਹੋ ਗਿਆ।
ਯਾਰ, ਕੀ ਕਹਿੰਦੇ ਹੋ?
ਕਿ ਕਿਸ ਤਰ੍ਹਾਂ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹੰਗਾਮਾ
ਬਾਈਟ ਕਰੋ ਤੁਸੀਂ, ਆਓ ਯਾਰ।
ਇੱਕ ਮਿੰਟ ਸਰ।
ਐਸਐਸਪੀ ਸਾਹਿਬ, ਸਰ, ਐਸਐਸਪੀ ਸਾਹਿਬ, ਸਾਹਿਬ, ਇੱਕ ਮਿੰਟ, 2 ਮਿੰਟ।
ਸਰ, ਐਸਐਸਪੀ ਸਾਹਿਬ।
ਸਰ, ਅਫਸਰਾਂ ਦੀ ਤਾਂ ਬਾਈਟ ਕਰ ਲੈਣ ਦਿਓ।
ਬਾਈਟ ਕਰ ਲੈਣ ਦਿਓ ਸਰ, ਬਾਈਟ ਤਾਂ ਕਰ ਲੈਣ ਦਿਓ।
ਇਹ ਵੀ ਤੂੰ ਬਹੁਤ ਵਧੀਆ ਕੀਤੀ ਸੀ ਸਾਡੇ ਨਾਲ। ਉਦੋਂ ਵੀ ਤੂੰ ਕੀਤੀ ਜਦੋਂ ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਜਿਹੜੀ ਭਗਵੰਤ ਮਾਨ ਨੇ
ਕੋਈ ਨਹੀਂ, ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ। ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਮੁਲਾਕਾਤ ਕਰੋ।
ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ।
ਗੁਰੂ ਰਾਮਦਾਸ ਬੈਠਾ ਵੇਖਣ
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲਾਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ?
ਤੂੰ ਤੇ ਇੱਥੇ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਚਲੋ ਪਿੱਛੇ ਕਰੋ ਯਾਰ।
ਚਲੋ ਐਸਐਸਪੀ।
ਯਾਰ ਬਾਈਟ
ਤੁਹਾਡੇ ਕੋਲ ਕਹਿੰਦੇ ਤੁਹਾਡੇ ਅੱਤਵਾਦੀ, ਤੁਹਾਡੇ ਪੁੱਤ ਤੁਹਾਡੇ ਕੋਲ ਕਹਿੰਦਾ ਬੰਬ ਆ, ਤੇ ਜਿਹੜੇ ਨਾਲ ਸਮੇਕਾਂ ਵੇਚਦੇ ਉਹਨਾਂ ਨੂੰ ਮਿਲਾਉਂਦੇ ਪਏ ਬਾਹਰ, ਉਹਨਾਂ ਨੂੰ ਤਾਂ ਜੱਫੀਆਂ ਪਵਾਉਂਦੇ ਪਏ ਵੀ ਪਾ ਲਓ ਤੁਸੀਂ ਜੱਫੀਆਂ। ਸਾਨੂੰ ਸਵੇਰ ਦਾ ਕਹਿ ਦਿੰਦੇ ਵੀ ਨਹੀਂ ਅਸੀਂ ਤੁਹਾਨੂੰ ਮਿਲਾਉਣਾ।
ਕਿਹਨੂੰ ਮਿਲਣਾ ਸੀ?
ਅਸੀਂ ਬਾਜੇ ਕੇ ਪ੍ਰਧਾਨ ਮੰਤਰੀ ਨੂੰ।
ਉਹਨਾਂ ਨੂੰ ਮਿਲਣ ਵਾਸਤੇ ਆਏ ਸੀਗੇ?
ਹਾਂਜੀ।
ਕੀ ਲੱਗਦੇ ਨੇ ਤੁਹਾਡੇ ਜੀ?
ਆਦਮੀ ਇਹਦਾ ਘਰ ਵਾਲਾ ਆ। ਘਰ ਵਾਲਾ ਮੇਰਾ।
ਤੇ ਕੀ ਕਿਹਾ ਗਿਆ ਤੁਹਾਨੂੰ?
ਉਹ ਮਿਲਾਇਆ ਹੀ ਨਹੀਂ ਤੇ ਸਾਨੂੰ ਕਹਿਣਾ ਕੀ ਨਾ।
ਪੁਲਿਸ ਨੇ ਪਹਿਲਾਂ
ਪੁਲਿਸ ਵਾਲਿਆਂ ਨੇ ਸਾਡੀਆਂ ਬਾਹਾਂ ਮਰੋੜੀਆਂ, ਬਾਹਾਂ।
ਜੇਲ੍ਹ 'ਚ ਮੁਲਾਕਾਤ ਹੋਈ ਹੋਏਗੀ?
ਜੇਲ੍ਹ 'ਚ ਕੀ 2 ਮਿੰਟ ਮੁਲਾਕਾਤ ਹੁੰਦੀ, ਉਹਦਾ ਧੱਕੇ ਮਾਰ ਕੇ ਬਾਹਰ ਕੱਢ ਦਿੱਤੇ, ਚੱਲੋ।
ਅੱਜ ਪੇਸ਼ੀ ਸੀ, ਅੱਜ ਕਿਹਾ ਸੀ ਵੀ ਮੁਲਾਕਾਤ?
ਹਾਂਜੀ, ਸਾਨੂੰ ਸਵੇਰ ਦਾ ਕਹਿ ਦਿੰਦੇ ਵੀ ਤੁਸੀਂ ਚਲੇ ਜਾਓ, ਅਸੀਂ ਨਹੀਂ ਇੱਥੇ ਬਹਿਣਾ ਸੀ।
ਨਾਮ ਕੀ ਆਪਣਾ?
ਕਰਮਜੀਤ ਕੌਰ।
ਕਰਮਜੀਤ ਕੌਰ।
ਕੀ ਕਿਹਾ ਕਰਮਜੀਤ ਜੀ, ਕੀ ਕਿਹਾ ਫਿਰ ਪੁਲਿਸ ਨੇ ਤੁਹਾਨੂੰ, ਕੀ ਕਿਹਾ ਸੀ, ਮਿਲਾਵਾਂਗੇ ਇੱਥੇ?
ਹਾਂਜੀ, ਮਿਲਾਵਾਂਗੇ। ਇੱਥੇ ਦੇਖੋ, ਆਹ ਵੇਖੋ ਪੁਲਿਸ ਵਾਲਿਆਂ ਦੇ ਕੰਮ।
ਪਾਉਂਦਾ ਇੱਥੇ ਮਿਲਾਉਨੇ, ਉੱਥੇ ਮਿਲਾਉਨੇ, ਬਾਅਦ ਪ੍ਰਸ਼ਾਸਨ ਕਦੀ ਇੱਧਰ ਨੂੰ ਕਰ ਦਿੰਦਾ।
ਹਾਂਜੀ, ਜਿਹੜੇ ਬੱਚੇ ਅਸੀਂ ਨਾਲ ਲੈ ਕੇ ਸਵੇਰ ਦੇ ਧੱਕੇ ਖਾਂਦੇ, ਨਾ ਅਸੀਂ ਰੋਟੀ ਖਾਧੀ ਨਾ ਕੁਛ। ਅਸੀਂ ਪਰ ਅੰਮ੍ਰਿਤਪਾਲ ਦੇ ਪਿੱਛੇ ਆ, ਹਾਂ, ਦਾਂਗੇ ਠੋਕ।
ਤਾਂ ਬਿਲਕੁਲ
ਉਹਨੇ ਮਾਰਨ ਨਾਲ ਗੱਲ ਬਾਜੀ ਕੇ ਵੱਲੋਂ ਕਿਹਾ ਗਿਆ ਜੀ।
ਸਾਰੇ ਪਰਿਵਾਰ ਬੋਲਿਆ, ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਇਆ, ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ।
ਇੱਕ ਮਿੰਟ।
ਜੋ ਮਰਜ਼ੀ ਹੋਵੇ, ਡਰ ਹੈਗਾ, ਡਰ ਬਾਹਰ ਕੱਢਣ। ਮੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ, ਤੂੰ ਤੇ ਅੱਗ 'ਚ ਸੜਿਆ ਨਹੀਂ।
ਬਾਹਰ ਉਹਨਾਂ ਦਾ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡੇ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿੱਦਾਂ ਬਚ ਗਿਆ?
ਕਹਿ ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਿੱਖਾਂ ਦਾ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ। ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ
ਉੱਤੇ ਮਿਲਣ ਦਿੱਤਾ ਕਿ ਨਹੀਂ ਮਿਲਣ ਦਿੱਤਾ?
ਕਿਸੇ ਨੂੰ ਨਹੀਂ ਮਿਲਣ
ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ।
ਘੁਮਾਉਣ ਨਹੀਂ ਦਿੱਤੀ ਪਿੱਛੇ।
ਕਿਹਾ ਗਿਆ ਸੀ ਕਿ ਪਹਿਲੋਂ ਕਿਹਾ ਗਿਆ ਸੀ।
ਜਿਹੜਾ ਡਰੱਗ ਦਾ
ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ, ਕਿੰਨੇ ਪਰਿਵਾਰ ਲੋਕ ਆਣ ਕੇ ਖੱਜਲ ਖਰਾਬ ਹੋਏ ਆ, ਕਿਉਂ ਨਹੀਂ ਮਿਲਦੇ? ਤੁਹਾਡੇ ਕੋਲ ਕੀ ਬੰਬ ਸੀ? ਕਿਸੇ ਨੇ ਨਾਰੇ ਲਾਏ ਸੀ ਜਾਂ ਕਿਸੇ ਨੇ ਕੁਛ ਕੀਤਾ ਸੀ?
ਲੇਕਿਨ ਜਿਹੜਾ ਡਰੱਗ ਦਾ ਇਲਜ਼ਾਮ ਲਗਾਇਆ ਗਿਆ ਸੀ, ਬਾਜੇਕੇ ਨੇ ਸਾਫ਼ ਇਨਕਾਰ ਕੀਤਾ ਕਿ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਦੀ।
ਸਾਰਿਆਂ ਨੇ ਹੀ, ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਣ ਡਿਆ।
ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕਿੱਦਾਂ ਡਰੱਗ ਕਰਦੇ ਨੇ ਕਿ ਨਹੀਂ ਕਰਦੇ ਅੰਦਰ। ਕਿਉਂ ਨਹੀਂ ਅੱਜ ਆਉਣ ਦੇ ਸਾਹਮਣੇ ਇਹਨਾਂ ਨੂੰ?
ਪਰ ਭੈਣ ਜੀ, ਤੁਹਾਨੂੰ ਮਿਲਣ ਕਿਉਂ ਨਹੀਂ ਦਿੱਤਾ ਗਿਆ? ਮਿਲਣ ਕਿਉਂ ਨਹੀਂ ਦਿੱਤਾ ਗਿਆ?
ਮੈਂ ਤੇ ਕਿਹਾ ਵਾ ਵੀ ਜੇ ਤੁਹਾਨੂੰ ਨਸ਼ੇੜੀ ਲੱਗਦਾ ਸਰਕਾਰ ਨੂੰ ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ। ਛੱਡਣ ਉਹਨੂੰ, ਉਹਦੀ ਛੜੀ ਨੂੰ ਡੱਕ ਕੇ ਕਿਤੇ ਕਿਤੇ ਹਜ਼ਾਰਾਂ ਨਸ਼ੇੜੀ ਬਾਹਰ ਤੁਰੇ ਫਿਰਦੇ ਆ। ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ ਇਹ?
ਠੀਕ ਹੈ ਜੀ।
ਏਰੀਆ ਨੂੰ ਕੱਢੋ ਬਾਹਰ ਹੁਣ, ਉਹ ਜਿਹੜਾ ਆਣ ਕੇ।
ਦੇਖੋ, ਲੋਕਤੰਤਰ ਦੇ ਨਾਂ ਤੇ ਕਿੱਡਾ ਧੱਕਾ ਹੋ ਰਿਹਾ। ਕੋ ਪਰਿਵਾਰ ਕਿਹੜੀ ਕਿਹੜੀ ਦੂਰਾਂ ਤੋਂ ਚੱਲ ਕੇ ਆਏ ਆ ਤੇ ਇਹ ਕੁਝ ਬੰਦੇ ਜਿਹੜੇ ਹਰਪਾਲ ਸਿੰਘ ਵਰਗੇ ਜਿਹੜੇ ਆ ਨਾ, ਉਹ ਧੱਕੇ ਨਾ ਬਸ ਲੋਕਾਂ ਨੂੰ ਉਹ ਉਹਨਾਂ ਦੇ ਦਰਸ਼ਨ ਕਰਨ ਵੀ ਨਹੀਂ ਦੇ ਰਹੇ। ਇਹ ਪਤਾ ਨਹੀਂ, ਮੇਰੇ ਖਿਆਲ ਕਿ
ਐਸਪੀ ਹਰਪਾਲ ਸਿੰਘ ਕਹਿੰਦੇ ਕਿ ਤੁਹਾਡੇ ਬੇਟੇ ਨੇ ਪੂਰੇ ਪੰਜਾਬ 'ਚ ਅੱਗ ਲਾਈ ਹੋਈ ਆ, ਕਹਿੰਦੇ ਕਿ ਆ ਕੁਝ ਹੋਣਾ ਨਹੀਂ ਸੀ ਜੇ ਅੰਮ੍ਰਿਤਪਾਲ ਨਾ ਆਏ ਪਹਿਲਾਂ।
ਨਹੀਂ, ਉਦੋਂ ਉਹ ਅੰਮ੍ਰਿਤਪਾਲ ਤੇ 2.5 ਸਾਲ ਤੋਂ ਅੰਦਰ ਹੈ, ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ, ਸਾਰਾ ਕੁਝ ਹੋਇਆ। ਇਹ ਕਿਉਂ ਨਹੀਂ ਕੰਟਰੋਲ ਕਰਦੇ?
ਕੀ ਲੱਗਦਾ ਤੁਹਾਨੂੰ ਅੱਜ ਰੋਕਿਆ ਕਿਉਂ ਜਾ ਰਿਹਾ? ਪਰਿਵਾਰਾਂ ਨੂੰ ਕਿਸੇ ਨੂੰ ਮਿਲਣ ਦਿੱਤਾ ਗਿਆ ਤੁਹਾਨੂੰ ਕਿਸੇ ਪਰਿਵਾਰ?
ਬਸ ਉਹ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਪ੍ਰਧਾਨ ਸਿੰਘ ਬਾਜੋਕੇ ਵੀ ਕਹਿ ਰਹੇ ਕਿ ਮੇਰੇ ਕੋਲ ਲੜਾਈ ਝਗੜਾ ਕੀਤਾ, ਪੁਲਿਸ ਨੇ ਮਾਰਕੁੱਟ ਕੀਤੀ, ਤਾਂ ਮੇਰੇ ਕੋਲ ਸਾਈਨ ਕਰਵਾਇਆ, ਜ਼ਬਰਦਸਤੀ ਦਬਾਅ ਪਾਇਆ ਗਿਆ।
ਦਬਾਅ ਪਾਇਆ ਗਿਆ। ਤੇ ਧੱਕੇ ਨਾ ਖਾਲੀ ਕਾਗਜ਼ਾਂ ਤੇ ਸਾਈਨ ਕਰਾਏ ਆ ਤੇ ਉਲਟਾ ਸਿੱਧਾ ਕਿਰਦਾਰ ਕੁਸ਼ੀ ਕਰ ਰਹੇ ਆ ਜਿਹੜੀ।
ਅੱਜ ਪ੍ਰਸ਼ਾਸਨ ਦਾ ਵਤੀਰਾ ਕਿੱਦਾਂ ਦਾ ਸੀ ਤੁਹਾਡੇ ਪ੍ਰਤੀ ਵੈਸੇ?
ਪੜਤਾ ਬਹੁਤ ਬਹੁਤ ਮੰਦਭਾਗਾ, ਬਹੁਤ ਹੀ ਨਿਖੇਧੀਜਨਕ ਸੀਗਾ
ਹੁਣ
ਲੇਕਿਨ ਕੀ ਲੱਗਦਾ ਬਾਪੂ ਜੀ, ਪਰੇਸ਼ਾਨ ਨੇ ਪੁਲਿਸ ਵਾਲੇ, ਡਰੇ ਹੋਏ ਨੇ, ਕੀ ਕਾਰਨ ਲੱਗਦਾ ਇਸ ਤਰ੍ਹਾਂ ਦੇ?
ਕਿ ਪਤਾ ਨਹੀਂ ਮੇਰੇ ਖਿਆਲ ਕਿਉਂ ਇਹ ਇਦਾਂ ਦਾ ਮਾਹੌਲ ਬਣਾ ਰਹੇ ਆ ਕਿ ਇੱਥੇ ਸਾਰੀ ਫੋਰਸ ਇੱਥੇ ਲਾਈ ਆ, ਜਦੋਂ ਕਿ ਪੰਜਾਬ 'ਚ ਹੋਰ ਇੰਨਾ ਇੰਨਾ ਕੁਝ ਹੋ ਰਿਹਾ ਉੱਥੇ ਤੇ ਕੋਈ ਸਮਝ ਨਹੀਂ ਆ ਰਹੀ ਇਹਨਾਂ ਨੂੰ।
ਛੋਟੇ ਛੋਟੇ ਬੱਚੇ ਆਏ ਸੀਗੇ ਆਪਣੇ ਪਿਤਾ ਨੂੰ ਮਿਲਣ ਵਾਸਤੇ, ਲੇਡੀਜ਼ ਆਈਆਂ ਨੇ, ਕਾਫੀ ਧੱਕਾ ਮੁੱਕੀ ਹੋਈ ਹੈ ਜੀ ਉਹਨਾਂ ਨਾਲ ਵੀ।
ਧੱਕਾ ਮੁੱਕੀ ਬੜੀ ਹੋਈ ਜੀ ਇਸ ਜਗ੍ਹਾ ਦੇ ਉੱਪਰ।
ਨਹੀਂ, ਇਹ ਤੇ ਬਹੁਤ ਵੱਡੀ ਬੇਇਨਸਾਫੀ ਆ ਜੀ। ਇਹ ਤੇ ਮੇਰੇ ਖਿਆਲ ਹੈ ਕਿ
ਹਰਪਾਲ ਸਿੰਘ ਕਹਿੰਦੇ ਨੇ
ਅਜੇ,
ਉਹ ਧੱਕੇ
ਕਿ ਪੈਸੇ ਬੜੇ ਕਮਾ
ਅਜੇ
ਮਾਰੇ ਬੱਚੇ।
ਲਏ, ਹੁਣ ਪੈਸੇ ਬੜੇ ਕਮਾ ਲਏ ਨੇ, ਹਰਪਾਲ ਸਿੰਘ ਉਹਨਾਂ ਦਾ ਕਹਿਣਾ
ਆਇਆ
ਏਸੀਪੀ ਹਰਪਾਲ ਸਿੰਘ ਦਾ ਕਹਿਣਾ ਕਿ ਪੈਸੇ
ਸੀਗਾ ਜੀ।
ਆਇਆ ਆਇਆ।
ਤੇ ਸਰਕਾਰ ਉਸੇ ਛੱਡ ਦੂ। ਸਿਰਫ ਉਹ ਇਸ ਕਰਕੇ ਕਰ ਰਿਹਾ, ਉਹ ਆਪਣੀ ਕੌਮ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਖੜੇ ਆ, ਪੰਜਾਬ ਦੀਆਂ ਡਿਮਾਂਡਸ ਦੇ ਨਾਲ ਖੜੇ ਆ। ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਹੀ ਉਹਨਾਂ ਨੂੰ ਸਿਰਫ ਹਰਾਸ ਕੀਤਾ ਜਾ ਰਿਹਾ।
ਨਹੀਂ, ਅੱਜ ਕੋਰਟ 'ਚ ਕੀ ਕਾਰਵਾਈ ਹੋਈ ਹੈ?
ਮਾਨਯੋਗ ਜੱਜ ਸਾਹਿਬ ਨੇ ਸਰ ਕੀ ਗੱਲਬਾਤ ਕੀਤੀ ਹੋਈ, ਕੀ ਗੱਲ?
ਜਿਹੜੀਆਂ ਅਸੀਂ ਗ੍ਰੀਵੀਐਂਸਸ ਪੇਸ਼ ਕੀਤੀਆਂ ਸੀ, ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਉਹਨਾਂ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ ਕੱਢਿਆ ਵੀ ਪੁਲਿਸ ਨੂੰ ਵੀ ਸ਼ੋਅ ਕਾਜ਼ ਨੋਟਿਸ, ਜੋ ਕਿ ਐਸਪੀ ਹਰਪਾਲ ਸਿੰਘ ਨੇ ਮਿਸਬਿਹੇਵ ਕੀਤਾ। ਸਾਡੇ ਕਲਾਇੰਟ ਵੱਜ ਗਏ ਨਾ, ਤਾਂ ਉਹ ਦੂਜਿਆਂ ਨਾਲ ਉਹਨੂੰ ਗਾਲਾਂ ਕੱਢੀਆਂ, ਥ੍ਰੈਟ ਕੀਤਾ ਤੇ ਉਹਦੇ ਸਬੰਧ ਵਿੱਚ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਉਹਦੇ ਕੋਗਨੀਜ਼ੈਂਸ ਲਿਆ
ਤੇ ਸਰ ਅਗਲੀ ਤਰੀਕ
ਕਾਰਵਾਈ ਕਰਵਾਈ ਜਾਏਗੀ ਏਡੀਸੀਪੀ ਸਾਹਿਬ ਤੇ।
ਤੇ ਅਸੀਂ ਤੇ ਦਰਖਾਸਤ ਦੇ ਦਿੱਤੀ ਹੈ ਜੀ। ਤੇ ਕੋਰਟ ਨੇ ਕੋਗਨੀਜ਼ੈਂਸ ਲੈ ਕੇ notice, show cause notice ਸ਼ੁਰੂ ਡੇ ਟੂ ਡੇ ਸਮਰੀ।
ਅਗਲੀ ਸਰ ਤਰੀਕ ਕੀ ਹੈ?
ਕੱਲ ਟ੍ਰਾਇਲ ਸ਼ੁਰੂ ਹੈ ਕੱਲ।
40 ਜਣਿਆਂ ਦੀ ਸਰ ਜਿੰਨੀ ਵੀ ਅੱਜ ਪੇਸ਼ ਹੋਏ ਸੀ।
ਹਾਂਜੀ, ਸਾਰਿਆਂ ਦਾ ਕੱਲ ਤੋਂ ਡੇ ਟੂ ਡੇ ਟ੍ਰਾਇਲ।
ਤੇ ਵੀਡੀਓ ਕਾਨਫਰੰਸ ਰਾਹੀਂ ਟ੍ਰਾਇਲ ਹੋਏਗਾ ਜੀ ਕਿ ਰੋਜ਼ ਪੇਸ਼ ਹੋਏਗਾ?
ਹਾਂਜੀ, ਇਹ ਤੇ ਕੋਰਟ ਦਾ ਹੈ ਜੀ, ਇਹ ਤੇ ਕੋਰਟ ਦਾ ਪ੍ਰੈਰੋਗੇਟਿਵ ਆ। ਵੈਸੇ ਤਾਂ ਸਪੋਜ਼ਲੀ ਵੀਡੀਓ ਕਾਨਫਰੈਂਸਿੰਗ ਰਾਹੀਂ ਹੋਏਗਾ।
ਜੀ ਬਿਲਕੁਲ। ਰੀਡਿੰਗ ਹੋਈ ਹੈ ਤੇ ਕੀ ਕਹਿਣਾ ਚਾਹੋਗੇ?
आज 39 नंबर एफआईआर में पेश किया इन सबको।
ਨਹੀਂ, ਇੱਕ ਮਿੰਟ, ਪੰਜਾਬੀ 'ਚ ਕਰ ਦਿਓ।
ਉਹ ਸੌਰੀ,
ਹਾਂਜੀ, ਕੀ ਸਰ ਅੱਜ ਕਾਰਵਾਈ ਹੋਈ ਹੈ?
ਅੱਜ 39 ਨੰਬਰ ਐਫਆਈਆਰ ਚ 41 ਜਿਹੜੇ ਨੋਮੀਨੇਟ ਹੋਏ ਸੀਗੇ, 41 ਅਕਿਊਜ਼ਡ ਸਾਰਿਆਂ ਨੂੰ ਪੇਸ਼ ਕੀਤਾ।
ਹੂੰ
ਇਹਨਾਂ ਦੇ ਅਗੇਂਸਟ ਚਾਰਜ ਫਰੇਮ ਹੋਇਆ 307, 353, 186, 504 ਦਾ ਤੇ ਹੁਣ ਇਹਦੇ ਟ੍ਰਾਇਲ ਚੱਲੇਗੀ, ਐਵੀਡੈਂਸ ਸ਼ੁਰੂ ਹੋਣਗੇ।
ਹੂੰ ਤੇ ਸਰ ਕੀ ਡੇਟ ਕਿਹੜੀ ਪਈ ਅਗਲੀ?
ਇਹ 2/8 ਪਈ ਹੈ ਜੀ।
ਕਾਰਨ ਕੀ ਐਡੀ ਜਲਦੀ ਡੇਟ ਪੈ ਰਹੀ? ਕੀ ਹਾਈ ਕੋਰਟ ਦਾ ਕੀ ਹੁਕਮ ਹੈ?
ਦੇਖੋ, ਹਾਈ ਕੋਰਟ ਨੇ ਕਿਹਾ ਕਿ ਇਹਨੂੰ ਵਿਦਇਨ 2 ਮੰਥਸ ਇਹਨੂੰ ਕੇਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਦੇਖੋ 2.5 ਸਾਲ ਤੋਂ ਬੰਦੇ ਅੰਦਰ ਹੈਗੇ ਆ ਜੀ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨੂੰ ਕੇਸ ਨੂੰ ਖਤਮ ਕੀਤਾ ਜਾਵੇ।
ਹੂੰ ਹੂੰ ਇਸ 2 ਮਹੀਨਿਆਂ ਦੇ ਵਿੱਚ ਫੈਸਲਾ ਆ ਜਾਊਗਾ ਜੀ ਸਾਰਾ?
ਹਾਂਜੀ, ਆਸ ਹੈ ਕਿ ਆ ਜਾਏਗਾ।
ਤੇ ਸਰ ਜਿਹੜਾ ਐਨਐਸਏ ਤੇ ਅੰਮ੍ਰਿਤਪਾਲ ਜੇਲ੍ਹ 'ਚ ਆ, ਉਹਦੇ ਬਾਰੇ ਕੀ ਹੋਏਗਾ ਜੀ?
ਦੇਖੋ, ਜਦ ਤੱਕ ਐਨਐਸਏ ਖਤਮ ਨਹੀਂ ਹੁੰਦੀ ਤਦ ਤੱਕ ਉਹਨਾਂ ਨੂੰ ਪ੍ਰੋਸੀਡਿੰਗ ਦੇ ਵਿੱਚ ਨਹੀਂ ਲਿਆ ਸਕਦੇ, ਪ੍ਰੋਡਿਊਸ ਨਹੀਂ ਕਰ ਸਕਦੇ। ਜਦੋਂ ਐਨਐਸਏ ਖਤਮ ਹੋਏਗੀ, ਉਦੋਂ ਹੀ ਉਹਨਾਂ ਨੂੰ ਪ੍ਰੋਡਿਊਸ ਕੀਤਾ ਜਾਏਗਾ।
ਹੂੰ ਹੂੰ ਤੇ ਅੱਜ ਤੁਹਾਡੇ ਵੱਲੋਂ ਕੀ ਮਤਲਬ ਦਾਅਵਾ ਪੇਸ਼ ਕੀਤਾ ਗਿਆ ਅਦਾਲਤ 'ਚ?
ਦੇਖੋ, ਆਪਾਂ ਤਾਂ ਇਹੋ ਹੀ ਕਹਿੰਦੇ ਹਾਂ ਕਿ ਜੋ ਵੀ ਇਹਨਾਂ ਨੇ ਚਲਾਨ ਦੀ ਰਿਪੋਰਟ ਲਿਆਂਦੀ ਹੈ, ਉਹ ਨਾ ਹੀ ਡਿਸਕਲੋਜ਼ਰ ਸਟੇਟਮੈਂਟ ਐਡਮਿਸਿਬਲ ਹੈਗੀ ਤੇ ਨਾ ਹੀ ਇਹਨਾਂ ਦੀ ਜਿਹੜੀ ਟਾਵਰ ਲੋਕੇਸ਼ਨਸ ਹੈਗੀਆਂ ਉਹ ਐਡਮਿਸਿਬਲ ਹੈਗੀਆਂ, ਕਿਉਂਕਿ ਸੀਡੀਆਰ ਰਿਪੋਰਟਸ ਲੱਗੀਆਂ ਨਹੀਂ ਹੈਗੀਆਂ, ਨਾ ਹੀ ਕੋਈ ਸਪੈਸੀਫਿਕ ਇਹਦਾ ਐਟਰੀਬਿਊਸ਼ਨ ਹੈਗਾ।
ਹੂੰ ਹੂੰ
ਤੇ ਇਹੋ ਹੀ ਸਾਡੀ ਪਲੀ ਅੱਗੇ ਚੱਲੇਗੀ।
ਤੇ ਸਰ, ਇਹ ਜਿਹੜੀ ਹੀਅਰਿੰਗ ਹੈ, ਹੁਣ ਨੈਕਸਟ ਹੀਅਰਿੰਗ ਇੱਥੇ ਕੋਰਟ 'ਚ ਪੇਸ਼ ਹੋਣਗੇ ਜੀ?
ਦੇਖੋ, ਹੁਣ ਪ੍ਰੋਸੀਡਿੰਗ ਚੱਲੇਗੀ, ਇਹਨਾਂ ਦੀ ਵੀਸੀ ਦੇ ਉੱਪਰ ਹੀ ਇਹਨਾਂ ਦੀ ਪੇਸ਼ੀ ਹੋਏਗੀ।
ਤੇ ਇਹਨਾਂ ਨੂੰ ਫਿਰ ਆਪਣੀ ਅਦਾਲਤਾਂ ਉੱਥੇ ਜੇਲ੍ਹਾਂ 'ਚ ਭੇਜ ਦਿੱਤਾ ਗਿਆ?
ਹਾਂਜੀ, ਜੇਲ੍ਹਾਂ 'ਚ ਇਹਨਾਂ ਨੂੰ ਭੇਜ ਦਿੱਤਾ ਗਿਆ ਜੀ।
ਠੀਕ ਹੈ ਜੀ, thank you.
Sarabjit Singh Kalsi the advocate ਆ। ਅੱਜ ਉਹਨਾਂ ਨੂੰ, ਸਰਬਜੀਤ ਸਿੰਘ ਕਲਸੀ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਅੱਜ ਮਾਨਯੋਗ ਸੈਸ਼ਨ ਕੋਰਟ ਅੰਮ੍ਰਿਤਸਰ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਚਾਰਜ ਦੇ ਉੱਤੇ ਜਿਹੜੀ ਅੱਜ ਬਹਿਸ ਸੀ ਤੇ ਅੱਜ ਉਹਨਾਂ ਨੂੰ ਚਾਰਜ ਦੇ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਅੱਜ ਜਿਹੜੇ ਉਹਨਾਂ ਦੇ ਉੱਤੇ ਚਾਰਜ ਫਰੇਮ ਜਿਹੜੇ ਉਹ ਕਰ ਦਿੱਤੇ ਗਏ ਨੇ। ਜਿਹੜੀ ਅਗਲੀ ਡੇਟ ਹੈ, ਉਹ ਜਲਦੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਕੁੱਲ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ?
ਅੱਜ ਟੋਟਲ 40 ਲੋਕਾਂ ਨੂੰ ਪੇਸ਼ ਕੀਤਾ ਗਿਆ। ਇਹਦੇ ਵਿੱਚ ਜਿਹੜੇ NSA ਦੇ ਵਿੱਚ ਸਨ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਕੋ-ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਕੌਣ ਕੌਣ ਨੇ 40 ਲੋਕ ਉਹ?
ਅਗਲੀ ਪੇਸ਼ੀ ਕਦੋਂ ਸਰ?
ਅਗਲੀ ਪੇਸ਼ੀ ਹੁਣ ਡੇਟ ਪਤਾ ਲੱਗ ਜਾਏਗੀ ਥੋੜੀ ਦੇਰ ਬਾਅਦ।
ਸਰ, ਇਹ ਕੀ ਕਿਹਾ ਗਿਆ ਇਸ ਕੇਸ ਦੇ ਵਿੱਚ ਜ਼ਿਆਦਾਤਰ?
ਇਹਦੇ ਵਿੱਚ ਅੱਜ ਚਾਰਜ ਫਰੇਮ ਹੋਣੇ ਸੀ, ਜਿਹੜੇ ਸੈਕਸ਼ਨ ਦੇ ਵਿੱਚ 307 ਤੇ ਜਿਹੜੇ ਨਾਲ ਹੋਰ ਸੈਕਸ਼ਨ ਸੀ ਜਿਨ੍ਹਾਂ ਦੇ ਵਿੱਚ FIR registered ਹੋਈ ਸੀ, ਉਹਨਾਂ ਜਿਹੜੇ ਸੈਕਸ਼ਨ ਨੇ ਉਹਨਾਂ ਦੇ ਵਿੱਚ ਹੀ ਚਾਰਜ ਅੱਜ ਦੁਬਾਰਾ ਤੋਂ ਫਰੇਮ ਹੋਇਆ ਔਰ ਉਹਦੇ 'ਚ ਨਾ ਕੋਈ ਜ਼ੁਲਮ ਵਧਾਇਆ ਗਿਆ, ਨਾ ਕੋਈ ਜੁਰਮ ਜਿਹੜਾ ਉਹਦੇ 'ਚ ਘਟਾਇਆ ਗਿਆ।
ਅੱਛਾ ਸਰ, ਇਹ ਕਿਹਾ ਜਾ ਰਿਹਾ ਸੀ ਕਿ ਇਹਦੇ 'ਚ ਪੁਲਿਸ ਮੁਲਾਜ਼ਮ ਵੀ ਨੇ 38 ਦੇ ਵਿੱਚ।
ਨਹੀਂ, ਇਦਾਂ ਦੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ।
ਤੇ ਸਰ, ਇਹ ਕਿ ਜਿਹੜਾ ਨਸ਼ੇ ਦੀ ਗੱਲ ਆ ਰਹੀ ਹੈ ਅੰਮ੍ਰਿਤਪਾਲ ਦੇ ਉੱਤੇ ਕਿ ਨਸ਼ੇ ਦੇ ਤੇ ਸਾਈਨ ਕਰਾਏ ਗਏ ਤੇ ਉਹ
ਉਹ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ
ਚਲਾਨ ਦੇ ਵਿੱਚ ਜਿਹੜੇ
ਚਲਾਨ ਦੇ।
ਭਗਵੰਤ ਸਿੰਘ ਬਾਜੇਕੇ ਨੇ ਤੇ ਵਰਿੰਦਰ ਸਿੰਘ ਫੌਜੀ ਨੇ ਬਿਆਨ ਦਿੱਤੇ ਹੈ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ ਹੈ ਜੀ।
ਵਾਇਰਲ ਵੀ ਹੋ ਰਹੇ ਉਹ।
ਦੇਖੋ ਜੀ, ਜਿਹੜੇ ਪੁਲਿਸ ਕਸਟੋਡੀਅਲ ਦੇ ਵਿੱਚ ਜਿਹੜੀ ਕੋਈ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਨੂੰ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਜਿਹੜਾ ਪੁਲਿਸ ਦੀ ਅਰੈਸਟ ਦੇ ਅੰਦਰ ਜਿਹੜੀ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਰਿਲਾਈ ਨਹੀਂ ਕੀਤਾ ਜਾ ਸਕਦਾ। ਉਹਦੀ ਪ੍ਰਮਾਣਿਕਤਾ ਜਿਹੜੀ ਹੈ, ਉਹਦੇ ਉੱਤੇ ਮਤਲਬ ਕਦੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਜੀ।
ਤੇ ਸਰ, ਅੰਮ੍ਰਿਤਪਾਲ ਦੀ ਪੇਸ਼ੀ ਕਦੋਂ ਹੋਏਗੀ ਜਦੋਂ NSA ਟੁੱਟਦੀ ਤੇ?
ਠੀਕ
ਜਾਂ ਉਹਨਾਂ ਦਾ ਜਿਹੜਾ ਕੇਸ ਹੈ, ਉਹ NSA ਜਿਹੜੀ ਚੈਲੰਜ ਕੀਤੀ ਹੋਈ ਹੈ, ਅਗਰ ਮਾਨਯੋਗ ਹਾਈ ਕੋਰਟ ਤੋੜਦੇ ਤਾਂ, ਅਦਰਵਾਈਜ਼ ਜਦੋਂ ਉਹਨਾਂ ਦੀ NSA ਜਦੋਂ ਖਤਮ ਹੋਏਗੀ, ਉਹਦੀ ਮਿਆਦ ਤੋਂ ਬਾਅਦ ਉਹਨਾਂ ਦੀ ਪੇਸ਼ੀ ਇਸ ਕੋਰਟ ਦੇ ਵਿੱਚ ਹੋਏਗੀ ਜੀ।
ਠੀਕ ਹੈ ਜੀ,
ਸਰ, ਹੁਣ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ ਤੁਹਾਡਾ ਕਿ ਇਸ ਕੇਸ ਦੇ ਵਿੱਚ?
ਹੁਣ ਅਸੀਂ ਸਰਬਜੀਤ ਸਿੰਘ ਕਲਸੀ ਉਹਨਾਂ ਦੀਆਂ ਕੱਲ ਬੇਲ ਜਿਹੜੀ ਐਪਲੀਕੇਸ਼ਨ ਉਹ ਲਗਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਦੀ ਬੇਲ ਦੇ ਵਾਸਤੇ ਜਿਹੜੀ ਚਾਰਜ ਵੀ ਕਰਾਂਗੇ ਜੀ।
ਤੁਸੀਂ ਕੱਲੀ ਸਰਬਜੀਤ ਕਲਸੀ ਦੀ ਗੱਲ ਕਰ ਰਹੇ ਹੋ,
ਠੀਕ
ਜੀ,
ਠੀਕ।
ਬਾਕੀਆਂ ਦੀ ਨਹੀਂ?
ਬਾਕੀਆਂ ਦੇ ਵਿੱਚੋਂ ਕੁਝ ਸਾਥੀਆਂ ਦੀ ਜਿਹੜੀਆਂ ਬੇਲ ਐਪਲੀਕੇਸ਼ਨ ਨੇ, ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੁਣ ਅਸੀਂ ਲਗਾਈ ਹੋਈ ਹੈ, ਜਿਹੜੇ NSA ਤੋਂ ਬਿਨਾਂ ਹੋਰ ਅਪਰਾਧੀ ਸੀ।
ਇਹ ਉਹਨਾਂ ਦੇ ਵਕੀਲ ਹੈ ਨਾ? ਠੀਕ ਹੈ ਜੀ,
ਹੁਣ ਸਾਰੇ ਜਾ ਚੁੱਕੇ ਨੇ ਸਾਰੇ ਜੀ?
ਹਾਂਜੀ, ਹੁਣ ਉਹ ਸਾਰਿਆਂ ਨੂੰ ਲੈ ਕੇ ਜਾ ਚੁੱਕੇ ਜੀ।
ਠੀਕ ਹੈ ਜੀ।
ਠੀਕ।